Diary ਨਾਲ ਜੁੜੇ ਰਹਿਣ।
ਤੇ ਬਹੁਤ ਨੁਕਸਾਨ ਕਰਦੇ ਆ ਕੁੱਤੇ ਸਾਡੀ। ਜਦੋਂ ਰਾਤ ਬਰਾਤੇ ਕਿਤੇ ਖੇਤਾਂ ਨੂੰ ਜਾਣ ਵਾਲੇ ਕਿਸਾਨ ਆ ਜਾਂ ਕੋਈ ਹੋਰ ਜਾਂ ਬੱਚੇ ਛੋਟੇ ਹੈਗੇ ਆ, ਸਕੂਲ ਨੂੰ ਜਾਂਦੇ ਬੱਚੇ ਆ, ਉਹਨਾਂ ਦਾ ਵੀ ਨੁਕਸਾਨ ਕਰਦੇ ਆ। ਉਹ ਬੱਚੇ ਸਕੂਲ ਕਈ ਵੀ ਸਕੂਲ ਜਾਣ ਤੋਂ ਹੀ ਰਹਿ ਜਾਂਦੇ ਆ।
ਸਾਡੀ ਅਪੀਲ ਇਹ ਹੈ ਵੀ ਅਸੀਂ ਅੱਜ ਤੋਂ ਬਾਅਦ ਰਾਹ ਬੰਦ ਕਰਨ ਲੱਗੇ ਹਾਂ। ਜੇ ਲੋਕਲ ਬੰਦਾ ਆਉਂਦਾ, ਉਹਦੀ ਜ਼ਿੰਮੇਵਾਰੀ ਆਪਦੀ ਹੋਊਗੀ ਆ, ਉਹ ਆਪੇ ਨੱਪੇ ਆਪਦੇ ਖੇਤ ਆਪਦਾ। ਅਸੀਂ ਰਾਹ ਬੰਦ ਕਰਨਾ, ਅਸੀਂ ਸਿੱਟ ਦੇਣਾ ਉਸ ਤੋਂ ਬਾਅਦ ਇੱਥੇ ਕੋਈ ਵੀ।
ਰੋਸ ਵਜੋਂ ਤੁਸੀਂ ਯਾਨੀ ਇਹ ਰਾਹ ਬੰਦ ਕਰ ਦੇਣਾ?
ਹਾਂਜੀ ਹਾਂਜੀ ਹਾਂਜੀ।
ਇੱਕ ਨਾਲ ਬਸਤੀ ਹੈਗੀ ਆ, ਉਹਨਾਂ ਦੇ ਵਿਚਾਰੇ ਗਰੀਬ ਬੱਚੇ ਆ, ਉਹ ਵੀ ਪੜ੍ਹਨੋਂ ਰਹਿ ਜਾਂਦੇ ਆ। ਉਹ ਇੱਥੇ ਬਿਲਕੁਲ ਇਸੇ ਰਾਹ ਲੰਘਦੇ ਆ, ਉਹ ਇਸੇ ਰਾਹ ਲੰਘਣੇ ਕਰਕੇ ਕੁੱਤਿਆਂ ਤੋਂ ਡਰਦੇ ਉਹ ਵਾਪਸੀ ਮੁੜ ਜਾਂਦੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਪਿੰਡ ਸੁਖਣਵਾਲਾ ਦੇ ਬਾਹਰਵਾਰ ਸਥਿਤ ਦਲਿਤ ਬਸਤੀ ਦੇ ਬੱਚਿਆਂ ਨੂੰ ਰਸਤੇ ਵਿੱਚ ਪੈਂਦੀ ਪਿੰਡ ਦੀ ਹੱਡਾਂ ਰੋੜੀ ਸਕੂਲ ਪੜ੍ਹਨ ਨਹੀਂ ਜਾਣ ਦਿੰਦੀ, ਜਾਂ ਕਹਿ ਲਓ ਕਿ ਉਹਨਾਂ ਨੂੰ ਸਕੂਲ ਪੜ੍ਹਨ ਜਾਣ ਤੋਂ ਰੋਕ ਰਹੀ ਹੈ। ਇਸ ਸੰਬੰਧੀ ਅਧਿਕਾਰੀਆਂ ਨੂੰ ਪਿੰਡ ਵਾਲਿਆਂ ਨੇ ਕਈ ਵਾਰ ਜਾਣਕਾਰੀ ਦਿੱਤੀ ਆ, ਪਰ ਇਸ ਸਾਰੇ ਕਾਸੇ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋ ਰਹੀ। ਸਰਕਾਰਾਂ ਚਾਹੇ ਪਿੰਡਾਂ ਨੂੰ ਸ਼ਹਿਰਾਂ ਵਾਲੀਆਂ ਸਹੂਲਤਾਂ ਦੇਣ, ਬੱਚਿਆਂ ਦੀ ਪੜ੍ਹਾਈ ਤੇ ਸਿਹਤ ਲਈ ਵੱਡੇ ਕਦਮ ਚੁੱਕੇ ਜਾਣ ਦੇ ਬਿਆਨ ਦਿੰਦੀਆਂ, ਪਰ ਪਿੰਡ ਸੁਖਣਵਾਲਾ ਵਿੱਚ ਇਹ ਸਾਰੇ ਬਿਆਨ ਆ ਕੇ ਫੇਲ ਹੁੰਦੇ ਦਿਖਾਈ ਦਿੰਦੇ ਆ। ਪਿੰਡ ਵਾਸੀਆਂ ਨੇ ਦੱਸਿਆ ਕਿ ਇੱਥੇ ਸਥਿਤ ਹੱਡਾਂ ਰੋੜੀ ਦਾ ਕੋਈ ਠੇਕੇਦਾਰ ਨਹੀਂ ਹੈ, ਜਿਸ ਕਰਕੇ ਲਾਗਲੇ ਅੱਧੀ ਦਰਜਨ ਦੇ ਕਰੀਬ ਪਿੰਡ ਆ, ਉਹ ਆਪਣੇ ਮਰੇ ਹੋਏ ਪਸ਼ੂ ਇੱਥੇ ਸੁੱਟ ਜਾਂਦੇ ਆ ਤੇ ਇੱਥੇ ਦਰਜਨਾਂ ਕੁੱਤੇ ਇਹਨਾਂ ਪਸ਼ੂਆਂ ਨੂੰ ਖਾ ਕੇ ਖੂੰਖਾਰ ਹੋ ਚੁੱਕੇ ਆ ਤੇ ਉਹ ਬੱਚਿਆਂ ਨੂੰ ਤਾਂ ਇੱਥੋਂ ਕੀ ਲੰਘਣ ਦੇਣਾ, ਇਕੱਲੇ ਇਕੱਲੇ ਬੰਦੇ ਨੂੰ ਵੀ ਢਾਹ ਲੈਂਦੇ ਆ ਤੇ ਹੁਣ ਤੱਕ ਉਹ ਦਰਜਨਾਂ ਵਿਅਕਤੀਆਂ ਤੇ ਬੱਚਿਆਂ ਨੂੰ ਜ਼ਖਮੀ ਕਰ ਚੁੱਕੇ ਆ ਤੇ ਇਹਨਾਂ ਦੇ ਡਰ ਕਾਰਨ ਬੱਚੇ ਸਕੂਲ ਨਹੀਂ ਜਾਂਦੇ ਇਸ ਰਸਤੇ ਥਾਣੀ, ਜਿਸ ਕਰਕੇ ਉਹ ਸਕੂਲ ਤੋਂ ਵਾਂਝੇ ਰਹਿ ਰਹੇ ਆ। ਉਹਨਾਂ ਇਹ ਵੀ ਦੱਸਿਆ ਕਿ ਇੱਥੇ ਸੁੱਟੇ ਜਾਂਦੇ ਪਸ਼ੂਆਂ ਕਾਰਨ ਬਦਬੂ ਹਰ ਵੇਲੇ ਆਉਂਦੀ ਰਹਿੰਦੀ ਹੈ ਤੇ ਕਈ ਵਾਰ ਤਾਂ ਨੇੜਲੇ ਘਰਾਂ ਵਾਲੇ ਇਸ ਬਦਬੂ ਤੋਂ ਇੰਨਾ ਪਰੇਸ਼ਾਨ ਹੁੰਦੇ ਆ ਕਿ ਰੋਟੀ ਤੱਕ ਨਹੀਂ ਖਾ ਸਕਦੇ। ਪਿੰਡ ਵਾਸੀਆਂ ਨੇ ਮੰਗ ਕੀਤੀ ਆ ਕਿ ਇਹ ਹੱਡਾਂ ਰੋੜੀ ਇੱਥੋਂ ਤੁਰੰਤ ਬਾਹਰ ਭੇਜੀ ਜਾਵੇ ਤੇ ਅਗਰ ਅਜਿਹਾ ਨਾ ਹੋਇਆ ਤਾਂ ਉਹ ਪੱਕੇ ਤੌਰ ਤੇ ਇਸ ਹੱਡਾਂ ਰੋੜੀ ਨੂੰ ਜਾਣ ਵਾਲੇ ਰਸਤੇ ਨੂੰ ਬੰਦ ਕਰ ਦੇਣਗੇ।
ਮੈਂ ਇਸ ਹੱਡਾ ਰੋੜੀ ਬਾਰੇ ਬੋਲਣਾ ਚਾਹੁੰਦਾ ਕਿ ਇਹ ਸਾਡੇ ਘਰਾਂ ਦੇ ਬਿਲਕੁਲ ਨੇੜੇ ਹੈ। ਇਸ ਨੂੰ ਕਿਸੇ ਜਾਇਜ਼ ਥਾਂ ਤੇ ਲਿਜਾਇਆ ਜਾਵੇ। ਅਸੀਂ ਇਹ ਨਹੀਂ ਚਾਹੁੰਦੇ ਵੀ ਮਤਲਬ ਵੀ ਇੱਥੋਂ ਚੱਕੀ ਜਾਵੇ ਤੇ ਕਿਸੇ ਨੂੰ ਜਾ ਕੇ ਤਕਲੀਫ ਦੇਵੇ। ਅਸੀਂ ਆਨੇ ਵੀ ਸਾਡੇ ਮਸਲੇ ਦਾ ਹੱਲ ਹੋਣਾ ਚਾਹੀਦਾ ਹੈ। ਇੱਥੇ ਸਾਡੇ ਘਰਾਂ ਦਾ ਆਉਣ ਜਾਣਾ, ਛੋਟੇ ਬੱਚਿਆਂ ਦਾ ਆਉਣ ਜਾਣਾ, ਸਾਡੇ ਇੱਥੇ ਮਤਲਬ ਵੀ ਕੁੱਤਿਆਂ ਦਾ ਜਿਹੜਾ ਹੈਗਾ ਬਹੁਤ ਨੁਕਸਾਨ ਕਰਦੇ ਹੋ। ਇਹਨਾਂ ਨੂੰ ਕਿਸੇ ਤਰੀਕੇ ਨਾਲ ਮਤਲਬ ਵੀ ਚੱਕ ਕੇ ਕਿਸੇ ਥਾਂ ਤੇ ਲਿਜਾਇਆ ਜਾਵੇ ਜਾਂ ਇਸ ਦਾ ਕੋਈ ਠੇਕਾ ਦਿੱਤਾ ਜਾਵੇ ਵੀ ਜਿਹੜਾ ਇੱਥੋਂ ਪਸ਼ੂ ਜਿਹੜੇ ਆ ਉਹ ਚੱਕੇ ਜਾਣ ਜਾਂ ਸਾਡੇ ਇੱਥੇ ਪਸ਼ੂ ਨਹੀਂ ਆਉਣੇ ਚਾਹੀਦੇ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ। ਸਾਡੀ ਡੀਸੀ ਨੂੰ ਇਹ ਪੁਰਜ਼ੋਰ ਮੰਗ ਹੈ ਵੀ ਇਸ ਦਾ ਜਲਦੀ ਜਲਦੀ ਕੋਈ ਹੱਲ ਕੀਤਾ ਜਾਵੇ। ਅਸੀਂ ਇਹ ਚਾਹੁੰਦੇ ਹਾਂ ਵੀ ਇਸ ਦੇ ਇੱਥੇ ਪਸ਼ੂ ਜਿਹੜੇ ਉਹ ਬਿਲਕੁਲ ਨਹੀਂ ਆਉਣੇ ਚਾਹੀਦੇ।
ਕੀ ਕੁੱਤਿਆਂ ਨੇ ਕੋਈ ਨੇੜੇ ਘਰਾਂ ਦਾ ਵੀ ਨੁਕਸਾਨ ਕੀਤਾ?
ਕੁੱਤੇ ਬਹੁਤ ਨੁਕਸਾਨ ਕਰਦੇ ਆ। ਕੁੱਤੇ ਸਾਡੀ ਜਦੋਂ ਰਾਤ ਬਰਾਤੇ ਕਿਤੇ ਖੇਤਾਂ ਨੂੰ ਜਾਣ ਵਾਲੇ ਕਿਸਾਨ ਆ ਜਾਂ ਕੋਈ ਹੋਰ ਜਾਂ ਬੱਚੇ ਛੋਟੇ ਹੈਗੇ ਆ, ਸਕੂਲ ਨੂੰ ਜਾਂਦੇ ਬੱਚੇ ਆ, ਉਹਨਾਂ ਦਾ ਵੀ ਨੁਕਸਾਨ ਕਰਦੇ ਆ। ਉਹ ਬੱਚੇ ਸਕੂਲ ਕਈ ਵੀ ਸਕੂਲ ਜਾਣ ਤੋਂ ਹੀ ਰਹਿ ਜਾਂਦੇ ਆ।
ਇੱਥੋਂ ਸਕੂਲ ਕਿੰਨੀ ਕੁ ਦੂਰ ਹੈ ਜੀ?
ਇੱਥੋਂ ਵੱਧ ਤੋਂ ਵੱਧ 200 ਕਿਲੋ 200 ਮੀਟਰ ਹੋਊਗਾ ਜੀ। ਹਾਂ, ਇੱਕ ਨਾਲ ਬਸਤੀ ਹੈਗੀ ਆ, ਉਹਨਾਂ ਦੇ ਵਿਚਾਰੇ ਗਰੀਬ ਬੱਚੇ ਆ, ਉਹ ਵੀ ਪੜ੍ਹਨੋਂ ਰਹਿ ਜਾਂਦੇ ਆ।
ਇਹ ਨਾਲ ਇਧਰ ਹੋਰ ਰਿਹਾਇਸ਼ੀ ਆਬਾਦੀ ਵੀ?
ਉਹ ਇੱਥੇ ਬਿਲਕੁਲ ਇਸੇ ਰਾਹ ਲੰਘਦੇ ਆ, ਉਹ ਇਸੇ ਰਾਹ ਲੰਘਣੇ ਕਰਕੇ ਕੁੱਤਿਆਂ ਤੋਂ ਡਰਦੇ ਉਹ ਵਾਪਸੀ ਮੁੜ ਜਾਂਦੇ ਆ।
ਸਾਨੂੰ ਇਹ ਹੱਡਾ ਰੋੜੀ ਸਾਡੇ ਘਰਾਂ ਦੇ ਨੇੜੇ ਬਾਹਲੀ ਹੈ ਜੀ।
ਅੱਛਾ।
ਸਾਨੂੰ ਬਦਬੂ ਆਉਂਦੀ ਹੈ, ਕੁੱਤੇ ਬਹੁਤ ਨੁਕਸਾਨ ਕਰਦੇ ਆ, ਸਾਡੀ ਫਸਲ ਦਾ ਕਰਦੇ ਆ, ਪਸ਼ੂਆਂ ਦਾ ਕਰਦੇ ਜੀ। ਦੋ ਦਿਨ ਸਾਡੇ ਅੰਡੇ ਕੱਟੇ ਖਾ ਗਏ ਜੀ, ਨਿੱਕੇ ਬੱਚਿਆਂ ਨੂੰ ਖਾ ਜਾਂਦੇ ਜੀ।
ਅੱਛਾ। ਕੋਈ ਇਹਦੀ ਪਹਿਲਾਂ ਵੀ ਦਰਖਾਸਤ ਵਗੈਰਾ ਦਿੱਤੀ ਹੈ ਤੁਸੀਂ?
ਦਰਖਾਸਤ ਦਿੱਤੀ ਆਏ ਡੀਸੀ ਦਿੱਤੀ ਦੋ ਤਿੰਨ ਵਾਰੀ ਜੀ, ਕੋਈ ਨਹੀਂ ਕਾਰਵਾਈ ਹੋਈ ਜੀ।
ਕੋਈ ਕਾਰਵਾਈ ਹੋਈ ਕਿ ਨਹੀਂ? ਤੇ ਹੁਣ ਤੁਸੀਂ ਕੀ ਚਾਹੁੰਦੇ ਆ?
ਅਸੀਂ ਚਾਹੁੰਦੇ ਹਾਂ ਵੀ ਸਾਡਾ ਹੱਲ ਕੀਤਾ ਜਾਵੇ ਜੀ, ਹੱਡਾ ਰੋੜੀ ਜਾਂ ਦੂਰ ਜਾਵੇ ਜਾਂ ਠੇਕਾ ਦਿੱਤਾ ਜਾਵੇ ਕਿਤੇ ਸ਼ਹਿਰ। ਸਾਨੂੰ ਮੇਰੇ ਬਹੁਤ ਪਰੇਸ਼ਾਨੀ ਆ ਰਹੀ ਹੈ ਜੀ।
ਨਹੀਂ, ਇੱਥੇ ਠੇਕੇਦਾਰ ਹੈ ਨਹੀਂ ਪਸ਼ੂਆਂ ਦਾ ਕੋਈ?
ਠੇਕੇਦਾਰ ਹੈ ਨਹੀਂ ਕੋਈ ਜੀ, ਪਿੰਡ ਦੇ ਹੈਗੀ ਬੰਦਾ ਜੀ।
ਉਹ ਕੋਈ ਕਰਦੇ ਆ ਇਹਦਾ ਕੋਈ?
ਨਹੀਂ, ਉਹ ਹੀ ਸੱਟ ਜਾਂਦੇ ਆ, ਸਾਹਮਣੇ ਤੁਹਾਡੇ ਸਾਹਮਣੇ ਵੇਖ ਲਓ, ਰਾਹ ਦੇ ਉਹ ਹੀ ਸੱਟ ਜਾਂਦੇ ਉਹ ਜੀ, ਨਾ ਕੋਈ ਨੱਪਦੇ ਆ ਨਾ ਕੋਈ ਛਿੱਲਦੇ ਆ, ਉਹ ਹੀ ਸੱਟ ਜਾਂਦੇ ਆ ਕੇ।
ਠੀਕ ਹੈ, ਠੀਕ ਹੈ।
ਹਾਂ, ਹੁਣ ਤਾਂ ਉਹ ਵੀ ਕੰਮ ਛੱਡ ਕੇ ਜਾਂਦਾ, ਲੋਕੀ ਆਪ ਹੀ ਤੁਰੇ ਜਾਂਦੇ ਬਸ ਸੱਟ ਜਾਂਦੇ ਆ। ਸਾਡੀ ਅਪੀਲ ਇਹ ਹੈ ਵੀ ਅਸੀਂ ਅੱਜ ਤੋਂ ਬਾਅਦ ਰਾਹ ਬੰਦ ਕਰਨ ਲੱਗੇ ਆ। ਜੇ ਲੋਕਲ ਬੰਦਾ ਆਉਂਦਾ ਉਹਦੀ ਜ਼ਿੰਮੇਵਾਰੀ ਆਪਦੀ ਹੋਊਗੀ ਆ, ਉਹ ਆਪੇ ਨੱਪੇ ਆਪਦੇ ਖੇਤ ਆਪਦਾ। ਅਸੀਂ ਰਾਹ ਬੰਦ ਕਰਨਾ, ਅਸੀਂ ਸਿੱਟ ਦੇਣਾ ਅੱਜ ਤੋਂ ਬਾਅਦ ਇੱਥੇ ਕੋਈ ਵੀ।
ਰੋਸ ਵਜੋਂ ਤੁਸੀਂ ਯਾਨੀ ਇਹ ਰਾਹ ਬੰਦ ਕਰ ਦੇਣਾ
ਹਾਂਜੀ ਹਾਂਜੀ ਹਾਂਜੀ।
ਇਹ ਹੱਡਾ ਰੋੜੀ ਦੀ ਸਮੱਸਿਆ ਇਹ ਹੈ ਜੀ, ਇਹਦੇ ਵਿੱਚ ਜਿਹੜਾ ਪਸ਼ੂ ਆ ਉਹ ਹੁਣ ਕੋਈ ਚੱਕਣ ਵਾਲਾ ਤਾਂ ਹੈ ਨਹੀਂ ਪਿੰਡ ਦਾ।
ਜੀ।
ਉਹ ਪਸ਼ੂ ਰਸਤੇ 'ਚ ਹੀ ਸਿੱਟੇ ਜਾਂਦੇ ਆ।
ਜੀ।
ਰਸਤਾ ਮੇਨ ਨਾਲ ਲੱਗਦਾ ਤੇ ਮੇਨ ਰਸਤੇ ਤੇ ਜਾਂਦਿਆਂ ਦੇ ਕੋਈ ਲੰਘਦਾ ਟੱਪਦਾ ਤਾਂ ਕੁੱਤੇ ਵੀ ਗਲ ਪੈ ਜਾਂਦੇ ਆ। ਬਾਕੀ ਜੇ ਕਿਸੇ ਨੇੜੇ ਅਲਕਲ ਘਰਾਂ ਦਾ ਸੱਜਰਾ ਪਸ਼ੂ ਸੂਪਿਆ ਤੇ ਉਹ ਕਰੜੂ ਪਸ਼ੂ ਨੂੰ ਵੀ ਖਾ ਜਾਂਦੇ ਆ ਘਰਾਂ 'ਚ ਜਾ ਕੇ।
ਠੀਕ ਹੈ ਜੀ।
ਹਾਂ,
ਇਹ ਜਿਵੇਂ ਹੁਣ ਮੌਸਮ ਹੈ, ਗਰਮੀ ਦਾ ਮੌਸਮ ਹੈ ਜਾਂ ਹੁਮਸ ਹੈ,
ਜਿਵੇਂ ਜਿਵੇਂ ਗਰਮੀ ਦਾ ਮੌਸਮ ਆ, ਪਰਸੇਬ ਬਹੁਤ ਮਾਰਦਾ, ਇਹ ਰੋਟੀ ਖਾਣੀ ਵੀ ਦੁੱਭਰ ਕਰਦਾ, ਤਾਂ ਪਕਾਉਣਾ ਤਾਂ ਇੱਕ ਪਾਸੇ ਰਹਿ ਗਿਆ।
ਕੋਈ ਬਿਮਾਰੀ ਦਾ ਵੀ ਖਤਰਾ ਹੈ?
ਹਾਂ, ਬਿਮਾਰੀ ਦਾ ਖਤਰਾ ਹੈ, ਜਦੋਂ ਮੀਂਹ ਪਊਗਾ ਹੁਣ ਉਹ ਤੋਂ ਜ਼ਿਆਦਾ ਵਧੂਗੀ ਬਿਮਾਰੀ ਦਾ ਕਾਰਨ ਹੀ ਬਣਨਾ।
ਖੇਤਾਂ ਖੂਤਾਂ ਨੂੰ ਕੋਈ ਸਮੱਸਿਆ ਦੀ ਨਾਲ ਹੈਗੀ ਹੈ?
ਖੇਤਾਂ ਨੂੰ ਸਮੱਸਿਆ ਤੇ ਇਹ ਹੈ, ਜਿਹੜੇ ਕੁੱਤੇ ਅੱਖੀ ਖਿੱਚ ਧੂ ਕੇ ਨਿੱਕੇ ਕਰੜੂ ਵਛੜੂ ਨੂੰ ਅਗਲੇ ਦੇ ਵਾਹਣ ਦੇ ਵਿੱਚ ਕਰਦੇ ਆ ਤੇ ਉਹ ਵਾਹਣ ਵਾਲਾ ਵੀ ਤੰਗ ਹੁੰਦਾ।
ਜਿੰਨਾ ਚਿਰ ਸਾਡਾ ਇਹ ਮਸਲਾ ਹੱਲ ਨਹੀਂ ਹੁੰਦਾਗਾ, ਪਸ਼ੂ ਮਤਲਬ ਜਿਹੜਾ ਸਿੱਟਣ ਵਾਲਾ ਮਸਲਾ ਇਹ ਹੱਲ ਨਹੀਂ ਹੁੰਦਾ, ਓਨਾ ਚਿਰ ਆਪਦੇ ਜੋ ਪਸ਼ੂ ਕਿਸੇ ਦੀ ਡੈਥ ਹੁੰਦੀ ਹੈ ਜਾਂ ਕਿਸੇ ਦਾ ਕੋਈ ਵੀ ਨੁਕਸਾਨ ਹੁੰਦਾ, ਉਹ ਆਪਦੇ ਖੇਤ 'ਚ ਨੱਪ ਲੇ ਜਾਂ ਕਿਤੇ ਵੀ ਸਾਂਝੀ ਥਾਂ ਤੇ ਡੂੰਘਾ ਪੱਟ ਕੇ ਨੱਪ ਕੇ, ਓਨਾ ਚਿਰ ਅਸੀਂ ਇਸ ਹੱਡਾ ਰੋੜੀ ਦਾ ਰਸਤਾ ਜਿਹੜਾ ਉਹ ਅਸੀਂ ਰੋਕ ਕੇ ਰੱਖਾਂਗੇ। ਪਿੰਡ ਵਾਲਿਆਂ ਨੂੰ ਅਪੀਲ ਹੈ ਸਾਡੀ ਵੀ ਸਾਡਾ ਸਾਥ ਦੇ ਕੇ ਇਹਦਾ ਹੱਲ ਕਰੀਏ। ਅਸੀਂ ਤੁਹਾਡੇ ਨਾਲ ਕੋਈ ਸਾਡੀ ਕੰਟਰੋਵਰਸੀ ਨਹੀਂ ਗੀ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇਹਦਾ ਹੱਲ ਹੋ ਜੇ, ਵੀ ਸਰਕਾਰ ਤੱਕ ਇਹ ਜਿਹੜੀ ਖਬਰ ਹੈ ਪਹੁੰਚਾਈ ਜਾਵੇ, ਤਾਂ ਇਹ ਜਿਹੜਾ ਮਸਲਾ ਹੈ ਇਹ ਸਾਰਿਆਂ ਦਾ ਸਾਂਝਾ ਹੈਗਾ, ਅਸੀਂ ਸਾਂਝੇ ਤੌਰ ਤੇ ਨਿਬੇੜਨਾ ਚਾਹੁੰਦੇ ਹਾਂ। ਤੇ।